ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ। ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ। ਬਿਮਾਰਾਂ ਲਈ ਮਰਹਮ ਬਣ ਕੇ, ਦੁਖੀਆਂ ਲਈ ਬਣ ਸਹਾਰਾ। ਬਿਮਾਰਾਂ ਲਈ ਮਰਹਮ ਬਣ ਕੇ, ਦੁਖੀਆਂ ਲਈ ਬਣ ਸਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਜੀ ਪਾਟਕ ਜੀ, ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਸੋਭਾ ਯਾਤਰਾ ਕੱਢੀ ਗਈ ਹੈ ਪਿੰਡ ਪਿੰਡ ਗੁਣੀਆ ਦੇ ਵਿੱਚ। ਸੋ ਸਰਪੰਚ ਸਾਹਿਬ ਨੇ ਇੱਕ ਸ਼ਾਨਦਾਰ ਸਵਾਗਤ ਕੀਤਾ ਸ਼ਰਧਾਲੂਆਂ ਦਾ, ਚਾਹ ਪਕੌੜੇ ਲੰਗਰ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੀ। ਮੇਰਾ ਨਾਮ ਸਤਨਾਮ ਮਸੀਹ ਹੈ, ਮੈਂ ਪਿੰਡ ਗੁਣੀਏ ਤੋਂ ਹਾਂ। ਅਸੀਂ ਆਈਆਂ ਹੋਈਆਂ ਬ- ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਰਪੰਚ ਸਾਹਿਬ ਜੋ ਮੌਜੂਦਾ ਸਰਪੰਚ ਹਨ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੇ ਸੰਯੋਗ ਦੇ ਨਾਲ ਸਾਰਿਆਂ ਨੂੰ ਮਿਲਾ ਕੇ ਤੇ ਪਿੰਡ ਦੀਆਂ ਨਗਰ ਦੀਆਂ ਪਰਿਕਰਮਾ ਕੀਤੀਆਂ ਨੇ ਤੇ ਬਹੁਤ ਸਾਰੇ ਸੰਗਤਾਂ ਨੇ ਆਦਰ ਮਾਣ ਦਿੱਤਾ, ਇੱਜ਼ਤ ਦਿੱਤੀ ਹੈ। ਬਹੁਤ ਸਾਰਾ ਸੰਗਤਾਂ ਨੇ ਇੱਜ਼ਤ ਮਾਣ ਦੇ ਕੇ ਤੇ ਸਾਡਾ ਸਤਿਕਾਰ ਕੀਤਾ ਹੈ, ਆਈਆਂ ਹੋਈਆਂ ਸੰਗਤਾਂ ਦਾ ਸਤਿਕਾਰ ਕੀਤਾ। ਬਹੁਤ ਜਗ੍ਹਾ ਤੇ ਲੰਗਰ ਲੱਗੇ ਸਨ ਤੇ ਹੁਣ ਇਸੇ ਤਰ੍ਹਾਂ ਹੀ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਪ੍ਰਮਾਤਮਾ ਸਾਰੇ ਨਗਰ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ ਤੇ ਸਾਡੇ ਸਰਪੰਚ ਸਾਹਿਬ, ਇਹਨਾਂ ਤੇ ਵੀ ਖੁਦਾ ਵੱਡੀ ਕਿਰਪਾ ਕਰੇ ਕਿ ਇਹ ਵੀ ਆਪਣੀ ਸਰਪੰਚੀ ਜਿਹੜੀ ਹੈ ਬੜੇ ਅੱਛੇ ਤਰੀਕੇ ਦੇ ਨਾਲ ਨਿਭਾਉਣ ਤੇ ਖੁਦਾ ਦੇ ਅੱਗੇ ਇਹੀ ਮੰਗ ਕਰਦੇ ਹਾਂ ਕਿ ਖੁਦਾ ਇਹਨਾਂ ਨੂੰ ਚੰਗੀ ਅਕਲ ਬੁੱਧ ਦੇ ਕੇ ਇਸਤੇਮਾਲ ਕਰੇ। ਪ੍ਰਭੂ ਯਿਸੂ।
ਸ਼ਾਨਦਾਰ ਸਵਾਗਤ ਕੀਤਾ ਗਿਆ ਪਿੰਡ ਦੇ ਵਿੱਚ ਅਲੱਗ-ਅਲੱਗ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕੀਤੀ, ਬਹੁਤ ਇੱਜ਼ਤ ਮਾਣ ਦਿੱਤਾ ਸਾਨੂੰ, ਕਿਉਂਕਿ ਕ੍ਰਿਸਚਨ ਭਾਈਚਾਰਾ ਰਲ ਮਿਲ ਕੇ ਅਸੀਂ ਸਾਰਿਆਂ ਦੇ ਨਾਲ ਇਸੇ ਤਰ੍ਹਾਂ ਹੀ ਮਤਲਬ ਕਿ ਸੇਵਾ ਕਰਦੇ ਹਾਂ। ਹਰ ਸਾਲ ਹੀ ਇਹ ਜਿਹੜੇ ਸਿੱਖ ਭਾਈਚਾਰਾ ਵਾ ਸਾਡੀ ਬੜੀ ਸਹਾਇਤਾ ਕਰਦਾ ਹੈ, ਮਦਦ ਕਰਦਾ ਹੈ, ਉਗਰਾਹੀਆਂ ਦਿੰਦੇ ਹਨ, ਵੱਧ ਚੜ੍ਹ ਕੇ ਉਗਰਾਹੀਆਂ ਦਿੰਦੇ ਹਨ ਤੇ ਹਿੱਸੇ ਪਾਉਂਦੇ ਹਨ ਲੰਗਰਾਂ ਦੇ ਵਿੱਚ ਤੇ ਬੜੇ ਸੰਯੋਗ ਦੇ ਨਾਲ ਸਾਡੀ ਇਹ ਜਿਹੜੀ ਸਹਾਇਤਾ ਕਰਦੇ ਹਨ ਤੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਾਡੇ ਚੱਲਦੇ ਹਨ। ਕਦੀ ਵੀ ਇਹਨਾਂ ਪਿੱਛੇ ਨਹੀਂ ਸਾਨੂੰ ਛੱਡਿਆ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਨੌਜਵਾਨ ਪੀੜ੍ਹੀ ਨੂੰ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੇ ਬੜੇ ਪਿਆਰ ਦੇ ਨਾਲ ਰਿਹਾ ਕਰੋ, ਅਮਨ ਸ਼ਾਂਤੀ ਹੋਵੇ ਨਗਰ ਦੇ ਵਿੱਚ, ਕੋਈ ਵੀ ਕਿਸੇ ਦੇ ਨਾਲ ਵੈਰ ਵਿਰੋਧ ਕੋਈ ਪਾਰਟੀ ਨਾ ਰੱਖੇ ਤੇ ਬੜੇ ਅਮਨ ਸ਼ਾਂਤੀ ਦੇ ਨਾਲ ਬੜੇ ਚੰਗੇ ਮਾਹੌਲ ਦੇ ਨਾਲ ਇਸ ਨਗਰ ਦੇ ਵਿੱਚ ਰਹਿਣ ਤੇ ਖੁਦਾ ਸਭ ਨੂੰ ਬਰਕਤ ਦੇਵੇਗਾ।
ਹਾਂਜੀ ਸਾਹਿਬ ਜੀ, ਜੋ ਅੱਜ ਯਿਸੂ ਮਸੀਹ ਦੀ ਸੋਭਾ ਯਾਤਰਾ ਕੱਢੀ ਜਾ ਰਹੀ ਹੈ ਵੱਡੇ- ਵੱਡੇ ਦਿਨ ਦੇ ਉੱਤੇ, ਤੁਸੀਂ ਸ਼ਾਨਦਾਰ ਸਵਾਗਤ ਕੀਤਾ ਔਰ ਸੇਵਾਦਾਰ ਦੇ ਚਾਹ ਪਕੌੜੇ ਲੰਗਰ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰਾ ਨਾਮ ਤਸਵੀਰ ਸਿੰਘ, ਪਿੰਡ ਗੁਣੀਆਂ ਤੋਂ ਸਰਪੰਚ ਹਾਂ ਮੈਂ ਤੇ ਅੱਜ ਵੱਡੇ ਦਿਨ ਦੀ ਸਾਰੀ ਕ੍ਰਿਸਚਨ ਫੈਮਿਲੀ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਵੱਡੇ ਦਿਨ ਤੇ ਉਹਨਾਂ ਨੇ ਜਿਹੜੀ ਸ਼ੋਭਾ ਯਾਤਰਾ ਸਾਡੇ ਨਗਰ ਵਿੱਚ ਕੱਢੀ ਆ, ਉਹਦੇ ਸੰਬੰਧ 'ਚ ਵੱਖ-ਵੱਖ ਪੜਾਅ ਹੋਏ ਨੇ, ਉਹ ਸਾਡੇ ਵੀ ਗ੍ਰਹਿ ਵਿਖੇ ਪਹੁੰਚੇ ਨੇ। ਉਹਨਾਂ ਦਾ ਸਾਡੇ ਗ੍ਰਹਿ ਵਿਖੇ ਪਹੁੰਚਣ ਤੋਂ ਮੈਂ ਬਹੁਤ-ਬਹੁਤ ਧੰਨਵਾਦ ਧੰਨਵਾਦ ਕਰਦਾ, ਨਾਲੇ ਸਮੁੱਚੀ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦਾ ਜਿਹੜੇ ਇਸ ਸ਼ੋਭਾ ਯਾਤਰਾ ਦੇ ਵਿੱਚ ਆਏ ਸਾਡੇ।
ਤੇ ਸ਼ਾਨਦਾਰ ਸਵਾਗਤ ਕੀਤਾ ਗਿਆ ਥਾਂ ਥਾਂ, ਧਰਮਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਅੱਜ ਇੱਕ ਮਿਸਾਲ ਪੈਦਾ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਗੁਰੂ ਘਰ ਨੂੰ ਲੈ ਕੇ ਤਾਂ ਕੋਈ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ। ਜੋ ਵੀ ਆ ਧਰਮ ਸਾਰਿਆਂ ਦੇ ਸਾਂਝੇ ਆ, ਹਰ ਇੱਕ ਦਾ ਸਵਾਗਤ ਕਰਨਾ ਚਾਹੀਦਾ।
ਕੀ ਮੈਸੇਜ ਹੈ ਨੌਜਵਾਨਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹ ਵੀ ਵੱਧ ਤੋਂ ਵੱਧ ਆਪਣੇ ਗੁਰੂ ਘਰਾਂ ਨਾਲ ਜੁੜਨਾ ਚਾਹੀਦਾ ਵਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਵਾ ਤੇ ਚੰਗੇ ਕੰਮ ਕਰਨੇ ਚਾਹੀਦੇ ਆ, ਚੰਗੇ ਕੰਮ ਹੀ ਨਾਲ ਜਾਂਦੇ ਬੰਦੇ।
ਮੈਂ ਜਰਨੈਲ ਸਿੰਘ ਗੁਣੀਆ, ਮੈਂ ਅੱਜ ਮਸੀਹ ਭਾਈਚਾਰੇ ਦਾ ਧੰਨਵਾਦ ਕਰਦਾ ਔਰ ਮੈਂ ਵਧਾਈ ਦਿੰਦਾ, ਆਉਣ ਵਾਲਾ ਨਵਾਂ ਸਾਲ ਉਹਨਾਂ ਨੂੰ ਮੁਬਾਰਕ ਦੇਵੇ, ਵੱਧ ਤੋਂ ਵੱਧ ਤਰੱਕੀਆਂ ਕਰੇ, ਪਿੰਡ ਔਰ ਗ੍ਰਾਮ ਪੰਚਾਇਤ ਵੱਧ ਤੋਂ ਵੱਧ ਤਰੱਕੀ ਲੈ ਕੇ ਆਵੇ। ਧੰਨਵਾਦ।
ਪਿੰਡ ਗੁਣੀਆ। ਮੈਂ ਸਾਰੇ ਸਮੁੱਚੇ ਇਸ ਕ੍ਰਿਸਚਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਹਨਾਂ ਨੇ ਇੱਕ ਭਾਈਚਾਰਕ ਸਾਂਝ, ਇੱਕ ਮਿਸਾਲ ਪੈ- ਪੈਦਾ ਕੀਤੀ ਹੈ। ਸਾਰ ਹਰ ਇੱਕ ਦੇ ਘਰ ਗਏ ਨੇ, ਅਹ ਸਾਰੇ ਇੱਕ ਨੂੰ ਵਧੀਆ ਢੰਗ ਨਾਲ ਮਿਲਦੇ ਨੇ। ਇਸ ਕਰਕੇ ਮੈਂ ਇੱਕ ਵਾਰ ਦੁਬਾਰਾ ਫਿਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਤੇ ਮੈਂ ਪਿੰਡ ਗੁਣੀਆ ਦੀ ਸਰਪੰਚ ਹਾਂ। ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕ੍ਰਿਸਚਨ ਭਾਈਚਾਰੇ ਦਾ। ਇਹ ਹਰ ਵਾਰੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਹਮੇਸ਼ਾ ਸਾਥ ਦਿੰਦੇ ਨੇ। ਅਸੀਂ ਹਰ ਵਾਰ ਦੀ ਤਰ੍ਹਾਂ ਹੀ ਇਸ ਵਾਰ ਵੀ ਇਹਨਾਂ ਨੂੰ ਪ੍ਰਭਾਤ ਫੇਰੀ ਆਪਾਂ ਘਰੇ ਆਪਣੇ ਗ੍ਰਹਿ ਵਿਖੇ ਸੱਦੀ ਹੋਈ ਹੈ ਤੇ ਜਿੰਨੀ ਸਾਡੇ ਕੋਲ ਬਣਦੀ ਸਰਦੀ ਸੇਵਾ ਹੋਈ ਹੈ, ਆਪਾਂ ਕੀਤੀ ਹੈ। ਜੇ ਗਾਂਹ ਵੀ ਸਾਨੂੰ ਪਰਮਾਤਮਾ ਵਾਹਿਗੁਰੂ ਮੌਕਾ ਦੇਗਾ, ਅਸੀਂ ਹਰ ਵਾਰ ਦੀ ਤਰ੍ਹਾਂ ਹੀ ਇਹਨਾਂ ਦੀ ਇੱਦਾਂ ਹੀ ਸੇਵਾ ਕਰਦੇ ਰਹਾਂਗੇ।
ਮੇਰਾ ਨਾਮ ਮਨਪ੍ਰੀਤ ਆ, ਪਿੰਡ ਮੇਰਾ ਗੁਣੀਆ ਵਾ ਤੇ ਬੜੀ ਅੱਜ ਖੁਸ਼ੀ ਹੈ ਕਿ ਸਿੱਖ ਭਾਈਚਾਰਾ ਤੇ ਕ੍ਰਿਸਚਨ ਭਾਈਚਾਰਾ ਰਲ ਕੇ ਅਸੀਂ ਇਹ ਕ੍ਰਿਸਮਸ ਤਿਉਹਾਰ ਨੂੰ ਬੜੀ ਵਧੀਆ ਤਰੀਕੇ ਦੇ ਨਾਲ ਮਨਾ ਰਹੇ ਹਾਂ ਤੇ ਖੁਦਾ ਅੱਗੇ ਅਸੀਂ ਬੇਨਤੀ ਅ, ਅਰਦਾਸ ਕਰਦੇ ਹਾਂ ਕਿ ਪ੍ਰਭੂ ਇਸੇ ਤਰ੍ਹਾਂ ਹੀ ਸਾਡਾ ਆਪਸੀ ਪਿਆਰ ਤੇ ਮੁਹੱਬਤ ਸਾਡੀ ਵਧਾ ਕੇ ਰੱਖਣ ਤੇ ਅ- ਤਾਂ ਜੋ ਅਸੀਂ ਮਿਲ ਜੁਲ ਕੇ ਤੇ ਇਸੇ ਤਰ੍ਹਾਂ ਹਰ ਸਾਲ ਅਸੀਂ ਵੱਡਾ ਦਿਨ ਨੂੰ ਮਨਾ ਸਕੀਏ। ਤੇ ਕਰਤੀ ਮੈਂ ਧੰਨਵਾਦੀ ਹਾਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਦਾ, ਜੇ ਜਿਨ੍ਹਾਂ ਨੇ ਮਤਲਬ ਪੂਰੀ ਸੰਗਤ ਨੂੰ ਸੱਦ ਕੇ ਆਪਣੇ ਗ੍ਰਹਿ ਵਿਖੇ ਮਤਲਬ ਸੰਗਤ ਦੀ ਪੂਰੀ ਟਹਿਲ ਸੇਵਾ ਕੀਤੀ ਆ।
ਨਹੀਂ ਨਹੀਂ
ਅਸੀਂ ਬੜੇ ਸ਼ੁਕਰਗੁਜ਼ਾਰ ਹਾਂ, ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਖੁਦਾ ਇਹਨਾਂ ਤੇ ਹਰ ਸਾਲ ਇਦਾਂ ਹੀ ਕਿਰਪਾ ਬਣਾਈ ਰੱਖਣ ਤੇ ਇਦਾਂ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਸਾਡੇ ਨਾਲ ਤੁਰੇ ਰਹਿਣ ਤੇ ਅਸੀਂ ਰਲ ਮਿਲ ਕੇ ਪ੍ਰਭੂ ਦੀ ਸੇਵਾ ਕਰ ਸਕੀਏ। ਧੰਨਵਾਦ।
ਚਰਨੀਆਂ ਚਮਕਾ ਸਭ ਵੇਖ ਕੇ ਉਸ ਦੀ ਕੁਦਰਤ ਨੂੰ ਤੇ ਲੋਕ ਹੈਰਾਨ ਹੋ ਜਾਵਣਗੇ। ਉਸ ਦੀ ਕੁਦਰਤ ਨੂੰ ਤੇ ਖੁਸ਼ੀਆਂ ਪਏ ਮਨਾਉਂਦੇ ਨੇ। ਪਿੰਡ ਗੁਣੀਏ ਦੇ ਲੋਕ ਵੀ ਵੇਖੋ ਪਏ ਮਨਾਉਂਦੇ ਨੇ। ਪਿੰਡ ਗੁਣੀਏ ਦੇ ਲੋਕ ਵੀ ਵੇਖੋ ਖੁਸ਼ੀਆਂ ਪਏ ਮਨਾਉਂਦੇ ਨੇ। ਪਿੰਡ ਗੁਣੀਏ ਦੇ ਲੋਕ ਵੀ ਵੇਖੋ ਖੁਸ਼ੀਆਂ ਪਏ ਮਨਾਉਂਦੇ ਨੇ। ਪਿੰਡ ਗੁਣੀਏ ਦੇ ਲੋਕ ਵੀ ਵੇਖੋ ਖੁਸ਼ੀਆਂ ਪਏ ਮਨਾਉਂਦੇ ਨੇ। ਹੈਪੀ ਅਤੇ ਹੈਪੀ ਗੀਤਾਂ ਦੇ ਵਿੱਚ ਸੱਚ ਸੁਣਾਉਂਦੇ ਨੇ। ਹੈਪੀ ਅਤੇ ਹੈਪੀ ਗੀਤਾਂ ਦੇ ਵਿੱਚ ਸੱਚ ਸੁਣਾਉਂਦੇ ਨੇ।
ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਜਿੰਨਾ ਖਜ਼ਾਨਿਆਂ ਤੋਂ।
ਤੁਹਾਡਾ ਸ਼ੁਕਰ ਕਰਦੇ ਹਾਂ, ਦਿਲ ਦੀ ਹਰ ਤੋਂ ਤੁਹਾਡਾ ਸ਼ੁਕਰ ਕਰਦੇ ਹਾਂ। ਸਾਡਾ ਰੋਮ ਰੋਮ ਤੇਰਾ ਸ਼ੁਕਰ ਕਰਦਾ ਹੈ। ਤੂੰ ਸਰਵ ਸ਼ਕਤੀਮਾਨ ਪ੍ਰਭੂ ਪਰਮੇਸ਼ਰ ਹੈ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਮਿਹਰਬਾਨ ਖੁਦਾ, ਜੋ ਵੀ ਜਿਹੜੇ ਬੱਚਿਆਂ ਨੇ ਸੇਵਾ ਕੀਤੀ, ਆਈਆਂ ਹੋਈਆਂ ਸੰਗਤਾਂ ਦੀ ਪਹਿਲ ਸੇਵਾ ਕੀਤੀ ਹੈ, ਖੁਦਾਵੰਦ ਪਿਤਾ ਪਰਮੇਸ਼ਰ ਜੀ, ਇਹਨੂੰ ਆਪਣੇ ਹਜ਼ੂਰ ਵਿੱਚ ਕਬੂਲ ਕਰਨਾ ਇਹਦਾ।